ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਇੱਕ ਮੁੰਡਾ ਤੇ ਇੱਕ ਮਹਿਲਾ ਜੋ ਕਿ ਘਰ ਦੇ ਬਾਹਰ ਇੱਟਾਂ ਰੋੜਿਆਂ ਦੇ ਨਾਲ ਹਮਲਾ ਕਰਦੇ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਇਹ ਉਹ ਪੁੱਤ ਹੈ ਜੋ ਕਿ ਆਪਣੇ ਮਾਪਿਆਂ ਦੇ ਨਾਲ ਧੱਕਾ ਕਰ ਰਿਹਾ ਹੈ। ਮਾਪਿਆਂ ਨੇ ਇਸ ਪੁੱਤ ਨੂੰ ਬੇਦਖਲ ਕੀਤਾ ਹੋਇਆ ਤੇ ਘਰ ਤੋਂ ਬਾਹਰ ਕਰ ਦਿੱਤਾ ਹੈ ਤੇ ਆਪਣਾ ਹੱਕ ਲੈਣ ਦੇ ਵਾਸਤੇ ਇਹ ਪੁੱਤ ਇੱਕ ਜਨਾਨੀ ਨੂੰ ਨਾਲ ਲੈ ਕੇ ਆਪਣੇ ਹੀ ਘਰ ਦੇ ਬਾਹਰ ਇੱਟਾਂ ਮਾਰ ਕੇ ਦਹਿਸ਼ਤ ਦਾ ਮਾਹੌਲ ਪੈਦਾ ਕਰ ਰਿਹਾ। ਸਾਰੀਆਂ ਤਸਵੀਰਾਂ ਕੈਮਰੇ 'ਚ ਕੈਦ ਹੋ ਗਈਆਂ, ਨਜ਼ਰ ਮਾਰਦੇ ਹਾਂ। ਮਾਮਲਾ ਲੁਧਿਆਣਾ ਦੇ ਇੰਦਰਾ ਨਗਰ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਮਾਪਿਆਂ ਨੇ ਆਪਣੇ ਪੁੱਤਰ ਨੂੰ ਇਸ ਕਰਕੇ ਬੇਦਖਲ ਕਰ ਦਿੱਤਾ ਹੈ ਕਿਉਂਕਿ ਉਹ ਨਸ਼ੇ ਕਰਨ ਦਾ ਆਦੀ ਸੀ ਤੇ ਅਕਸਰ ਘਰ 'ਚ ਲੜਾਈ ਕਰਦਾ ਸੀ ਤੇ ਬਾਹਰ ਇੱਕ ਵਿਆਹੀ ਹੋਈ ਮਹਿਲਾ ਦੇ ਨਾਲ ਰਹਿੰਦਾ ਹੈ, ਜਿਹਦੇ ਚੱਲਦੇ ਉਹ ਮਹਿਲਾ ਦੇ ਕਰਕੇ ਹੀ ਉਹ ਘਰ ਦੇ ਵਿੱਚ ਹੱਕ ਲੈਣ ਦੇ ਵਾਸਤੇ ਉਹਨਾਂ ਦੇ ਨਾਲ ਘਰ ਦੇ ਬਾਹਰ ਆ ਕੇ ਲੜਾਈ ਝਗੜਾ ਕਰਦਾ, ਜਿਹਦੇ ਚੱਲਦੇ ਬਜ਼ੁਰਗ ਮਾਂ ਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਮੰਗ ਕੀਤੀ ਤੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ।
ਉਹ ਜੀ ਇੱਥੇ ਨ- ਨਸ਼ਾ ਕਰਕੇ ਆ ਗਿਆ ਵਾ ਤੇ ਇੱਥੇ ਦਰਵਾਜ਼ਿਆਂ 'ਚ ਇੱਟਾਂ ਮਾਰੀਆਂ ਉਹਨੇ ਤੇ ਗਾਲੀ ਗਲੋਚ ਕੀਤਾ ਤੇ ਕਹਿੰਦਾ ਮੈਨੂੰ ਅੰਦ- ਮੈਂ ਜਗ੍ਹਾ ਦੇ ਵਿੱਚ ਹਿੱਸਾ ਦੇਵੋ ਮੈਨੂੰ।
ਹੂੰ। ਅੱਛਾ।
ਅਸੀਂ ਹੁਣ ਅਸੀਂ ਇਹ ਕਹਿੰਦੇ ਆ ਵੀ ਉਹ ਨਾਲ ਜਿਹੜੀ ਕੁੜੀ ਆ ਉਹਦਾ ਸ਼ਾਦੀਸ਼ੁਦਾ ਵਾ ਤੇ ਵੀ ਅਸੀਂ ਇਹ ਕੰਮ ਨਹੀਂ ਕਰ ਸਕਦੇ।
ਉਹਦਾ ਪਹਿਲਾਂ ਵੀ ਰਾਤ ਕਾਰਨ ਕੀ ਸੀਗਾ, ਕਿਉਂ ਆਇਆ ਆ ਕੇ ਇੱਟਾਂ ਰੋੜੇ ਆਏ, ਬਸ ਇਹੀ ਕਾਰਨ ਸੀਗਾ?
ਉਹਦਾ ਪ- ਕਹਿੰਦਾ ਮੈਨੂੰ ਅੰਦਰ ਵਾੜੋ, ਅਸੀਂ ਕਹਿ ਵੀ ਮੈਂ ਜਗ੍ਹਾ ਲੈਣੀ ਆ, ਕਹਿੰਦਾ ਮੈਨੂੰ ਜਗ੍ਹਾ ਦੇਵੋ।
ਹੂੰ।
ਹਾਂਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹੀ ਇਨਸਾਫ ਚਾਹੁੰਦੇ ਆ ਭਾਈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਉਹ ਸਾਨੂੰ ਆ ਕੇ ਬੜਾ ਪਰੇਸ਼ਾਨ ਕਰਦਾ ਵਾ, ਧਮਕੀਆਂ ਦਿੰਦਾ ਸਾਨੂੰ।
ਹੂੰ। ਧਮਕੀਆਂ ਵੀ ਦਿੰਦਾ ਕਹਿੰਦਾ? ਹੂੰ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦੇ ਨੂੰ?
ਸਾਨੂੰ ਇੱਥੇ ਤਾਂ ਹੋ ਗਏ ਹੋਣੇ ਚਾਲੀ ਪੰਤਾਲੀ ਸਾਲ।
ਕੰਪਲੇਂਟ ਕਰਤੀ ਹੈ ਤੁਸੀਂ?
ਹਾਂਜੀ।
ਪਹਿਲਾਂ ਵੀ ਇੱਦਾਂ ਦਾ ਕੋਈ ਮਾਮਲਾ ਹੋਇਆ ਝਗੜੇ ਝੁਗੜੇ ਦਾ?
ਉਹ ਤਾਂ ਕਰਦਾ ਹੀ ਰਹਿੰਦਾ ਵਾ, ਉਹਦੇ ਤਾਂ ਲੜਾਈਆਂ ਝਗੜੇ ਹੁੰਦੇ ਹੀ ਰਹਿੰਦੇ ਨੇ।
ਠੀਕ।
ਤੁਸੀਂ ਆਪਣੇ ਬੇਟੇ ਨੂੰ ਘਰੇ ਰੱਖਿਆ ਹੈ ਜਾਂ ਕੀ?
ਨਹੀਂ ਨਹੀਂ, ਘਰੇ ਨਹੀਂ, ਬਾਹਰ ਹੀ ਆ।
ਹਾਂਜੀ। ਅੱਛਾ ਜੀ, ਕਾਰਨ ਕੀ ਹੈ ਬਾਹਰ ਰੱਖਣ ਦਾ ਜੀ?
ਬਾਹਰ ਇਹੀ ਆ ਵੀ ਆ ਜਿਹੜਾ ਹੁਣ ਆਪਣੇ ਸਲਾ ਨਸ਼ੇ ਪੱਤੇ ਕਰਦਾ ਵਾ ਤੇ ਘਰੇ ਆਉਂਦਾ ਤਾਂ ਲੜਾਈ ਝਗੜਾ ਕਰਦਾ ਸੀ।
ਅੱਛਾ ਜੀ। ਹਾਂ, ਵਿਆਹ ਹੋਇਆ ਸੀਗਾ ਕੀ ਸੀਗਾ?
ਨਹੀਂ, ਵਿਆਹਿਆ ਨਹੀਂ ਹੋਇਆ।
ਅੱਛਾ, ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਚਾਹੀਦਾ ਭਾਈ, ਵੀ ਉਹ ਮੁੰਡਾ ਨਾ ਜਿਹੜਾ ਨਲਾਇਕੀ ਪੁਣੇ 'ਚ ਹੋਇਆ ਹੋਇਆ
ਹਾਂ।
ਹੂੰ।
ਤੇ ਕਾਰਵਾਈ ਕੀਤੀ ਜਾਵੇ।
ਅੱਛਾ, ਜਿਹੜੀ ਕੁੜੀ ਦੇ ਨਾਲ ਰਹਿ ਰਿਹਾ, ਉਹਦੇ ਨਾਲ ਵਿਆਹ ਹੋਇਆ ਜਾਂ ਨਹੀਂ?
ਨਹੀਂ, ਵਿਆਹ ਕਿੱਥੋਂ ਹੋਇਆ, ਨਜਾਇਜ਼ ਸੰਬੰਧ ਨੇ ਉਹਦੇ।
ਠੀਕ ਹੈ।
ਬੇਦਖਲ ਕੀਤਾ ਹੋਇਆ ਜੀ। ਉਹ ਕਿਸੇ ਬਾਹਰ ਕੁੜੀ ਨਾਲ ਰਹਿ ਰਿਹਾ ਵਾ, ਕੁੜੀ ਪਹਿਲਾਂ ਹੀ ਸ਼ਾਦੀਸ਼ੁਦਾ ਆ ਅਤੇ ਉਹ ਘਰੇ ਐਂਟਰ ਕਰ ਰਿਹਾ ਕਿ ਘਰੇ ਰਹਿਣਾ ਚਾਹੁੰਦੇ ਨੇ ਉਹ, ਅਤੇ ਅਸੀਂ ਬੇਦਖਲ ਕੀਤਾ ਅਤੇ ਅਸੀਂ ਘਰੇ ਐਂਟਰ ਨਹੀਂ ਹੋਣ ਦੇ ਰਹੇ ਸੀ।
ਹੂੰ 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 ਹੂੰ।
ਰਾਤੀ ਉਹਨਾਂ ਨੇ ਘਰੇ ਆ ਕੇ ਸਾਡੇ ਹਮਲਾ ਕੀਤਾ।
ਅੱਛਾ, ਕੀ ਨਾਮ ਹੈ ਤੁਹਾਡੇ ਭਰਾ ਦਾ? ਕਿੰਨੇ ਸਮੇਂ ਤੋਂ ਬੇਦਖਲ ਕਿੰਨੇ ਸਮੇਂ ਤੋਂ ਬੇਦਖਲ ਕੀਤਾ?
ਉਹਦਾ ਨਾਮ ਜੀ ਗਗਨਦੀਪ ਆ ਜੀ। ਗਗਨਦੀਪ ਨੂੰ ਦੋ ਹਜ਼ਾਰ ਇੱਕੀ ਤੋਂ ਕੀਤਾ ਹੋਇਆ ਜੀ।
ਬੇਦਖਲ ਕਰਨ ਦਾ ਕਾਰਨ ਕੀ?
ਕਾਰਨ ਇਹ ਹੈ ਜੀ, ਉਹ ਨਸ਼ੇ ਪੱਤੇ ਕਰਦਾ ਜੀ, ਬਾਹਰ ਲੜਾਈਆਂ ਝਗੜੇ ਕਰਦਾ ਜੀ, ਅਤੇ ਉਹ ਸਾਡੇ ਕਹਿਣੇ ਤੋਂ ਬਾਹਰ ਸੀਗਾ, ਇਸ ਕਰਕੇ ਮੰਮੀ ਉਹਨਾਂ ਨੇ ਬੇਦਖਲ ਕਰਤਾ ਸੀਗਾ ਜੀ ਉਹਨੂੰ।
ਹੂੰ ਹੂੰ। ਤੇ ਹੁਣ ਕੱਲ੍ਹ ਹੋਇਆ ਕੀ ਪੂਰਾ ਮਾਮਲਾ?
ਮਾਮਲਾ ਐਂ ਹੈ ਜੀ, ਉਹ ਕਿਸੇ ਬਾਹਰ ਕੁੜੀ ਨਾਲ ਰਹਿ ਰਿਹਾ ਸੀ। ਉਹ ਕਹਿ ਰਿਹਾ ਕਿ ਮੈਂ ਘਰੇ ਐਂਟਰ ਹੋਣਾ, ਮੈਂ ਮੈਨੂੰ ਘਰੇ ਰਹਿਣ ਦਿਓ।
ਠੀਕ ਹੈ।
ਅਸੀਂ ਘਰੇ ਰਹਿਣ ਨਹੀਂ ਦੇ ਰਹੇ ਕਿਉਂਕਿ ਉਹ ਜਿਹੜੀ ਕੁੜੀ ਆ ਉਹਦੇ ਪਰਿਵਾਰ ਨੇ ਸਾਡੇ ਸਿਰ ਪਾੜੇ ਹੋਏ ਆ ਜੀ।
ਹੂੰ।
ਪਹਿਲਾਂ ਵੀ ਨੁਕਸਾਨ ਸਾਡਾ ਘਰ ਦਾ ਬਹੁਤ ਕੀਤਾ ਉਹਨਾਂ ਨੇ।
ਕਾਰਨ?
ਕਾਰਨ ਇਹ ਹੈ ਜੀ, ਇਹੀ ਸਾਡਾ ਮੁੰਡਾ ਹੀ ਉਹਨਾਂ ਦੀ ਕੁੜੀ ਦੇ ਨਾਲ ਰਿਲੇਸ਼ਨ ਸੀਗੇ, ਲੜਾਈ ਕਰਦਾ ਇਹ ਕੰਮ ਸੀਗਾ, ਭੁਗਤਦੇ ਅਸੀਂ ਸੀਗੇ ਸਰ, ਇਹ ਗੱਲ ਹੈ ਜੀ।
ਹੂੰ ਹੂੰ ਹੂੰ
ਅਤੇ ਇਹ ਕਿ ਸਾਡੇ 'ਤੇ ਉਲਟਾ ਪਰਚਾ ਸਾਡੇ 'ਤੇ ਹੋ ਜਾਂਦਾ ਸੀਗਾ, ਅਤੇ ਹੁਣ ਇਹ ਹੈ ਕਿ ਹੁਣ ਇਹ ਉਹਨਾਂ ਦੇ ਨਾਲ ਰਲ ਗਿਆ ਹੋਇਆ ਵਾ ਅਤੇ ਘਰ ਦੇ ਪਰਿਵਾਰ ਮਾੜਾ ਪੈ ਗਿਆ ਹੋਇਆ ਵਾ।
ਹੂੰ ਹੂੰ। ਹੁਣ ਕੱਲ੍ਹ ਰਾਤ ਹੋਇਆ ਕੀ?
ਕੱਲ੍ਹ ਰਾਤ ਆਏ ਆ ਜੀ, ਰਾਤ ਨੂੰ ਆਏ ਨੇ ਇਹ, ਆ ਕੇ ਇਹਨਾਂ ਨੇ ਗੇਟ ਖੜਕਾਇਆ, ਗੇਟ ਭੰਨਿਆ, ਲੱਤਾਂ ਮਾਰੀਆਂ, ਇੱਟਾਂ ਮਾਰੀਆਂ ਜੀ ਇਹਨਾਂ ਨੇ। ਇਹ ਕਹਿੰਦੇ ਕਿ ਗੇਟ ਖੋਲ੍ਹੋ।
ਕਿੰਨੇ ਕੁ ਵਜੇ ਦੀ ਘਟਨਾ?
ਇਹ ਰਾਤ ਇੱਕ ਵਜੇ ਦੇ ਲਗਭਗ ਦੀ ਗੱਲ ਹੈ ਜੀ।
ਕੋਈ ਸੀ ਸੀ ਟੀ ਵੀ ਨਿਕਲ ਕੇ ਆਈ?
ਸੀ ਸੀ ਟੀ ਵੀ ਹੈਗੇ ਸਰ, ਕੈਮਰੇ ਹੈਗੇ ਸਰ, ਕੈਮਰੇ ਇੱਕ ਸਰ ਉਹ ਲੱਗਿਆ ਹੋਇਆ, ਇੱਕ ਸਰ ਆਹ ਲੱਗਿਆ ਹੋਇਆ ਕੈਮਰਾ।
ਕੈਮਰੇ ਵੱਲ
ਇੱਟਾਂ ਮਾਰਦੇ।
ਹਾਂਜੀ, ਇੱਟਾਂ ਮਾਰਦੇ ਕਵਰ ਹੋਏ ਸਰ।
ਮਹੱਲੇ ਵਾਲੇ ਆਏ ਨਹੀਂ ਵਿੱਚ ਛੁਡਾਉਣ ਵਾਸਤੇ ਜਾਂ ਕੀ ਗੱਲਬਾਤ?
ਉਹ ਕੈਟਾਗਰੀ ਹੈਗੇ ਨਸ਼ੇ ਵਾਲੇ ਹੈਗੇ ਨੇ ਉਹ, ਉਹਦਾ ਨਸ਼ਾ ਕੀਤਾ ਹੋਇਆ ਸੀ ਨਾਲੇ, ਕਿਉਂਕਿ ਉਹਨਾਂ ਤੋਂ ਡਰਦੇ ਨੇ ਮੁਹੱਲੇ ਵਾਲੇ, ਤਾਂ ਨਹੀਂ ਆਉਂਦੇ ਕਿ ਸਾਡੇ ਗਲ ਨਾ ਪੈ ਜਾਵੇ। ਜੇ ਇਹਨਾਂ ਦੇ ਇੱਟਾਂ ਮਾਰਦੇ ਤੇ ਸਾਡੇ ਘਰੇ ਵੀ ਇੱਟਾਂ ਮਾਰਨਗੇ, ਕਿਉਂਕਿ ਨੋਰਮਲ ਪਰਿਵਾਰ ਵਾਲੇ ਸਾਰੇ ਰਹਿੰਦੇ ਨੇ ਬੱਚਿਆਂ ਵਾਲੇ।
ਅੱਛਾ, ਤੁਹਾਡੇ ਭਰਾ ਦਾ।
ਸੋ ਦੱਸ ਦਈਏ ਕਿ ਇਸ ਪੀੜਤ ਮਾਂ ਨੇ ਮੰਗ ਕੀਤੀ ਹੈ ਕਿ ਇਸ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹ ਪੁੱਤ ਉਹਨਾਂ ਨੂੰ ਬਾਰ-ਬਾਰ ਉਹਨਾਂ ਦੇ ਘਰ ਦੇ ਬਾਹਰ ਆ ਕੇ ਤੰਗ ਪਰੇਸ਼ਾਨ ਕਰਦਾ, ਉਹਨਾਂ ਨੂੰ ਗਾਲੀ ਗਲੋਚ ਵੀ ਕਰਦਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।